ਸ਼ਹੀਦ ਪਰਿਵਾਰਾਂ ਨੂੰ ਸਨਮਾਨ ਕਿਸੇ ਹੈੱਡ ਗ੍ਰੰਥੀ ਤੋਂ ਜਾਂ ਜਥੇਦਾਰ ਤੋਂ ਨਹੀਂ ਤਾਂ ਕਿਸੇ ਹੈੱਡ ਗ੍ਰੰਥੀ ਤੋਂ ਦਬਾਉਣ ਦੀ ਬਜਾਏ ਖੁਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਦਿੱਤਾ। ਕੀ ਹੁਣ ਇਹ ਸੁਖਬੀਰ ਨੇ ਮੈਨੇਜ ਨਹੀਂ ਕੀਤਾ ਹੋਊਗਾ ਜੀ ਸਾਰਾ ਕੁਝ? ਸਾਰਾ ਕੁਝ ਆਪਣੀ ਮਰਜ਼ੀ ਨਾਲ ਹੋਇਆ। ਫਿਰ ਉਹ ਤੋਂ ਬਾਅਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਲੈ ਕੇ ਹੋਰ ਸ਼ਖਸੀਅਤਾਂ ਨੂੰ ਜਿਹੜੇ ਸਰੋਪਾ ਉਹ ਦਿੱਤੇ, ਉਹ ਧਾਮੀ ਨੇ ਨਹੀਂ ਦਿੱਤੇ। ਸੋ ਇਹਦਾ ਮਤਲਬ ਧਾਮੀ ਹੋਰੀ ਜੇ ਪੰਥਕ ਟਕਰਾਅ ਟਾਲ ਰਹੇ ਨੇ ਤੇ ਧੂਮਾ ਹੋਰਾਂ ਨੂੰ ਮਨਾ ਰਹੇ ਨੇ, ਤਾਂ ਉਹ ਕਿਹਦੇ ਲਈ?
ਜੀ।
ਤੇ ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਿਰਫ ਅਰਦਾਸ ਕਰਕੇ ਮੰਨ ਗਏ, ਜਿਹੜੇ ਕੱਲ ਤੱਕ ਕਹਿੰਦੇ ਸੀ ਮੈਂ ਸੰਦੇਸ਼ ਪੜੂੰਗਾ, ਉਹ ਮੰਨੇ ਤਾਂ ਕਿਹਦੇ ਲਈ? ਇਹਦਾ ਮਤਲਬ ਧਾਮੀ ਵੀ ਤੇ ਜਥੇਦਾਰ ਵੀ ਕਿਹਦੇ ਕਹੇ ਤੇ ਚੱਲ ਰਹੇ ਨੇ? ਉਹ ਚਾਹੇ ਆਪਸ 'ਚ ਨਹੀਂ ਬਣਦੀ, ਪਰ ਇਸ ਅਹੁਦਿਆਂ ਤੇ ਹਉਮੈ ਨਹੀਂ ਹੋਣੀ ਚਾਹੀਦੀ। ਪ੍ਰੈਸ ਕਾਨਫਰੰਸ ਕਰਦਿਆਂ ਜਦੋਂ ਜਥੇਦਾਰ ਸਾਹਿਬ ਨੂੰ ਪੁੱਛਿਆ ਗਿਆ ਕਿ ਜੀ ਤੁਸੀਂ ਅੱਜ ਕੌਮ ਦੇ ਨਾਮ ਸੰਦੇਸ਼ ਜਾਰੀ ਕਿਉਂ ਨਹੀਂ ਕੀਤਾ, ਉਹ ਕਹਿੰਦੇ ਅਰਦਾਸ ਨਹੀਂ ਸੁਣੀ।